ਪਿਛਲੀਆਂ ਸਰਕਾਰਾਂ ਦੇ ਦੌਰਾਨ ਜਿਹੜੇ ਨੁਮਾਇੰਦੇ ਸੀਗੇ ਉਹਨਾਂ ਦੇ, ਉਹਨਾਂ ਦੀ ਬੜੀ ਵੱਡੀ ਗਲਤੀ ਸੀ, ਉਹਨਾਂ ਨੇ ਆਵਾਜ਼ ਹੀ ਨਹੀਂ ਉਠਾਈ ਕਦੀ, ਕਦੀ ਨਹੀਂ ਕੋਈ। ਮੈਂ ਤਾਂ ਫਿਰ ਬੋਲਿਆ, ਇਹ ਕੋਈ ਕਾਂਗਰਸ ਵਾਲਾ, ਕੋਈ ਬੀਜੇਪੀ ਵਾਲਾ ਕੋਈ ਦੱਸੇ ਕਿ ਜਿਹੜੇ ਕਹਿੰਦੇ ਜੀ ਤੁਹਾਡੀ ਸਰਕਾਰ ਦੇ, ਦੋਨੋਂ ਸਰਕਾਰਾਂ ਲੰਘ ਗਈਆਂ, 5-5, 7-7 ਸਾਲ ਦੋਨੋਂ ਸਰਕਾਰਾਂ ਨੇ ਹੰਢਾ ਤੇ, ਦੋਨਾਂ ਦੇ ਵਿੱਚੋਂ ਇੱਕ ਵੀ ਸ਼ਬਦ ਦੋਨੋਂ ਸਰਕਾਰਾਂ ਦੇ ਨੁਮਾਇੰਦੇ, ਐਮਐਲਏ ਜਾਂ ਕੋਈ ਹਲਕਾ ਇੰਚਾਰਜ ਬੋਲ ਕੇ ਦੱਸੇ ਹੋਣ ਕਿ ਆਪਾਂ ਆਹ ਕ੍ਰੈਸ਼ਰ ਦੇ ਖਿਲਾਫ ਕਦੀ ਆਵਾਜ਼ ਬੁਲੰਦ ਕੀਤੀ।
ਮੈਂ ਦੇਖਿਆ ਧਰਨਿਆਂ ਦੇ ਵਿੱਚ ਉਹ ਵੀ ਮਿਲ ਜਾਂਦੇ ਨੇ ਬਹੁਤ ਸਾਰੇ ਨੁਮਾਇੰਦੇ, ਮੈਂ ਨਾਮ ਤਾਂ ਨਹੀਂ ਲਵਾਂਗਾ, ਪਰ ਜਦੋਂ ਸਰਕਾਰ ਸੀ ਉਸ ਵੇਲੇ ਲੱਗਦਾ ਨਹੀਂ ਉਸ ਵੇਲੇ ਕਦਮ ਚੁੱਕਣਾ ਚਾਹੀਦਾ? ਜਦੋਂ ਸਰਕਾਰ ਨਹੀਂ ਹੈਗੀ ਤਾਂ ਉਸ ਵੇਲੇ ਧਰਨਿਆਂ ਦੇ ਵਿੱਚ ਜਾ ਕੇ ਜਾਂ ਲੋਕਾਂ ਦੇ ਵਿੱਚ ਜਾ ਕੇ ਕੋਈ ਮੈਨੂੰ ਲੱਗਦਾ ਨਹੀਂ ਕੋਈ ਫਾਇਦਾ ਹੈ।
ਬਿਲਕੁਲ, ਉਹ ਤਾਂ ਹੁਣ ਫਾਰਮੈਲਿਟੀ ਕਰਦੇ ਜੀ, ਆਪਣੀ ਜਾਨ ਛਡਾਉਂਦੇ ਆ, ਸਿਆਸਤ ਕਰਦੇ ਆ ਉਸ ਚੀਜ਼ ਦੇ ਉੱਤੇ ਵੀ ਚਲੋ ਮੌਜੂਦਾ ਸਰਕਾਰ ਦੇ ਖਿਲਾਫ ਬੋਲ ਲਓ ਚਾਰ ਅੱਖਰ ਜਾ ਕੇ। ਜਦੋਂ ਮੌਕਾ ਮਿਲਿਆ ਸੀ ਉਹਨਾਂ ਨੂੰ, ਉਦੋਂ ਬੋਲਦੇ ਜਾਂ ਤਾਂ ਉਦੋਂ ਪੈਰਵਾਈ ਕਰਦੇ, ਜ਼ੋਰ ਤਾਂ ਲਾਉਂਦੇ, ਘੱਟੋ ਘੱਟ ਮਿਹਨਤ ਕਰਦੇ ਲੋਕਾਂ ਲਈ, ਲੋਕਾਂ ਦੇ ਹੱਕ 'ਚ ਖੜ੍ਹਦੇ ਜਾ ਕੇ, ਬਾਕੀ ਰੱਬ ਜਾਣਦਾ ਕੀ ਹੋਣਾ। ਪਰ ਉਦੋਂ ਇਹ ਬੋਲੇ ਨਹੀਂ, ਉਦੋਂ ਇਹਨਾਂ ਨੇ ਆਪਣੀ ਜੇਬਾਂ ਭਰੀਆਂ, ਟਿੱਪਰਾਂ ਵਾਲਿਆਂ ਕੋਲ ਪੈਸੇ ਲਏ, ਕ੍ਰੈਸ਼ਰ ਵਾਲਿਆਂ ਕੋਲ ਪੈਸੇ ਲਏ, ਹੋਰ ਕਈ ਰਾਹ ਜਿੱਥੋਂ ਇਹਨਾਂ ਨੇ ਪੈਸੇ ਲੈ ਲੈ ਕੇ ਆਪਣੀਆਂ ਨਜਾਇਜ਼ ਪ੍ਰਾਪਰਟੀਆਂ ਬਣਾਈਆਂ ਨੇ। ਉਦੋਂ ਬੋਲਣ ਦਾ ਹੱਕ ਸੀ, ਹੁਣ ਤਾਂ ਇਹਨਾਂ ਨੂੰ ਬੋਲਣ ਦਾ ਹੱਕ ਹੀ ਕੋਈ ਨਹੀਂ ਗਾ ਦੋਨੋਂ ਧਿਰਾਂ ਨੂੰ। ਹੁਣ ਕਿਉਂ ਬੋਲਦੇ ਆ? ਹੁਣ ਤਾਂ ਜੋ ਜੋ ਗੰਦ ਪਾਇਆ ਇਹਨਾਂ ਨੇ, ਇਹਨਾਂ ਦੇ ਸਮੇਂ ਦੇ ਦੌਰਾਨ ਗੰਦ ਪਿਆ। ਔਰ ਹੁਣ ਇਹਨਾਂ ਦਾ ਮੈਨੂੰ ਨਹੀਂ ਲੱਗਦਾ ਕਿ ਲੋਕਾਂ ਨੂੰ ਵੀ ਪਤਾ ਹੈ ਕਿ ਇਹਨਾਂ ਦੇ ਸਮੇਂ ਦੇ ਵਿੱਚ ਕ੍ਰੈਸ਼ਰ ਜਿਹੜੇ ਆ, ਕ੍ਰੈਸ਼ਰ ਮਾਫੀਆ ਕਿੰਨੇ ਵੱਡੇ ਲੈਵਲ ਤੇ ਫੈਲੇ। ਔਰ ਅਜੇ ਵੀ ਸਾਡੀ ਪਾਰਟੀ ਦਾ ਕੋਈ ਬੰਦਾ ਦੱਸੇ ਕਿ ਸਾਡੀ ਪਾਰਟੀ ਦੇ ਕਿਸੇ ਬੰਦੇ ਨੇ ਕ੍ਰੈਸ਼ਰ ਲਗਾਇਆ ਹੋਵੇ। ਇਹ ਸਾਰੇ ਹੀ ਇਹਨਾਂ ਦਾ ਕੋਈ ਪਾਰਟਨਰ ਆ, ਕੋਈ ਇਹਨਾਂ ਦਾ ਹਿੱਸੇਦਾਰ ਆ, ਕੋਈ ਇਹਨਾਂ ਦਾ ਪੁਰਾਣਾ ਕਾਂਗਰਸ ਦਾ ਲੀਡਰ ਆ। ਸਭ ਕਾਂਗਰਸ ਦੇ, ਸਭ ਬੀਜੇਪੀ ਦੇ ਬੰਦਿਆਂ ਦੇ ਕ੍ਰੈਸ਼ਰ ਲੱਗੇ ਹੋਏ ਆ, ਕਿਸੇ ਆਮ ਆਦਮੀ ਪਾਰਟੀ ਦੇ ਬੰਦੇ ਦਾ ਕ੍ਰੈਸ਼ਰ।
ਤਬਾਹੀ ਤਾਂ ਹਿਮਾਚਲ ਦੇ ਕ੍ਰੈਸ਼ਰਾਂ ਕਰਕੇ ਜ਼ਿਆਦਾ ਲੱਗਦਾ ਮੈਨੂੰ ਹੋਈ ਹੈ, ਕਿਉਂਕਿ ਜਿਹੜੇ ਹਿਮਾਚਲ 'ਚ ਲੱਗੇ ਹੋਏ ਕ੍ਰੈਸ਼ਰ, ਉਹ ਵਿਧਾਇਕ ਉੱਥੋਂ ਨਹੀਂ ਉਹਨਾਂ ਦੇ ਉੱਤੇ ਬੋਲਦੇ, ਪਰ ਜ਼ਿਆਦਾਤਰ ਮੈਂ ਦੇਖਿਆ ਕਿ ਤਲਵਾੜੇ ਨੂੰ ਬਹੁਤ ਜ਼ਿਆਦਾ ਟਾਰਗੇਟ ਉਹ ਵੀ ਵਿਧਾਇਕ ਕਰ ਰਹੇ ਨੇ।
ਇਹ ਵੀ ਬਾਰਡਰ ਏਰੀਆ ਤੇ ਐਮਐਲਏ, ਉਹਨਾਂ ਦੇ ਸਾਰਿਆਂ ਦੇ ਆਪਣੇ ਪਰਸਨਲ ਕ੍ਰੈਸ਼ਰ ਹੈਗੇ ਆ। ਮੈਨੂੰ ਦੋ ਤਿੰਨਾਂ ਦੇ ਨਾਮ ਇੱਦਾਂ ਯਾਦ ਨਹੀਂ ਹੈਗਾ, ਉਹਨਾਂ ਦੇ ਆਪਣੇ ਮੇਰੇ ਖਿਆਲ ਘੱਟੋ ਘੱਟ 50-50 ਕ੍ਰੈਸ਼ਰ ਹੋਣੇ ਆ ਹਿਮਾਚਲ ਦੇ ਬੰਦਿਆਂ ਦੇ। ਔਰ ਜਦੋਂ ਆ 1.5-2 ਸਾਲ ਸਾਡੇ ਕ੍ਰੈਸ਼ਰ ਬੰਦ ਰਹੇ ਨੇ ਪੰਜਾਬ ਦੇ ਤਲਵਾੜਾ ਬਲਾਕ ਦੇ, ਉਦੋਂ ਵੀ ਹਿਮਾਚਲ ਦੇ ਕ੍ਰੈਸ਼ਰ ਜਿਹੜੇ ਆ ਚੱਲਦੇ ਰਹੇ ਔਰ ਇੰਨਾ ਮਹਿੰਗਾ ਮਾਲ। ਉਹਨਾਂ ਦੀ ਇਹੀ ਆ ਕਿ ਪੰਜਾਬ ਦੇ ਜਿਹੜੇ ਕ੍ਰੈਸ਼ਰ, ਲੀਗਲ ਕ੍ਰੈਸ਼ਰ ਹੈ, ਉਹਨਾਂ ਨੂੰ ਵੀ ਬੰਦ ਕਰਵਾ ਦਈਏ ਔਰ ਸਾਡੇ ਹਿਮਾਚਲ ਦੇ ਜਿਹੜੇ ਕ੍ਰੈਸ਼ਰ ਹੈ, ਲੋਕ ਮਹਿੰਗੇ ਭਾਅ ਦੀ ਰੇਤਾ, ਲੋਕ ਮਹਿੰਗੇ ਭਾਅ ਦੀ ਬਜਰੀ ਜਾਂ ਹੋਰ ਜੋ ਵੀ ਸਮਾਨ ਆ, ਉਹ ਸਾਡੇ ਕ੍ਰੈਸ਼ਰਾਂ ਤੋਂ, ਹਿਮਾਚਲ ਦੇ ਕ੍ਰੈਸ਼ਰ ਜਿਹੜੇ ਚੱਲਦੇ ਰਹਿਣ, ਉਹਨਾਂ ਤੋਂ ਸਮਾਨ। ਲੋਕ ਸਾਡੇ ਤੱਕ ਪਹੁੰਚ ਕਰਦੇ ਆ, ਸਾਡੇ ਤੱਕ ਆਪਣੀ ਆਵਾਜ਼ ਲੈ ਕੇ ਆਉਂਦੇ ਆ, ਮੰਗ ਲੈ ਕੇ ਆਉਂਦੇ ਆ। ਬਿਲਕੁਲ ਆਪਾਂ ਲੋਕਾਂ ਦੇ ਨਾਲ ਖੜਾਂਗੇ। ਜੇ ਮੁਕੇਰੀਆਂ ਦੇ ਐਮਐਲਏ ਸਾਹਿਬ ਨਹੀਂ ਕੁਛ ਕਰ ਸਕਦੇ, ਉਹਨਾਂ ਦੀ ਨਹੀਂ ਜਾਨ ਹੈਗੀ ਉਹਨਾਂ 'ਚ ਵੀ ਲੱਤਾਂ 'ਚ ਭਾਰ ਨਹੀਂ ਹੈਗਾ ਕਿ ਬਈ ਆਪਾਂ ਕ੍ਰੈਸ਼ਰ ਜਿਹੜੇ ਇਲੀਗਲ ਕ੍ਰੈਸ਼ਰ ਆ ਉਹਨਾਂ ਨੂੰ ਬੰਦ ਕਰਾ ਦਈਏ, ਤਾਂ ਫਿਰ ਉਹ ਲੋਕ ਸਾਡੇ ਨਾਲ ਮਿਲਣ, ਆਪਾਂ ਉਹਨਾਂ ਦੀ ਗੱਲ ਵੀ ਸੁਣਾਂਗੇ, ਪਰ ਉਹਨਾਂ ਦੀ ਆਵਾਜ਼ ਹੈ ਜਿਹੜੀ ਉਹ ਵੀ ਬੁਲੰਦ ਕਰਾਂਗੇ ਔਰ ਨਜਾਇਜ਼ ਜਿਹੜੇ ਕ੍ਰੈਸ਼ਰ ਹੈ ਉਹਨਾਂ ਨੂੰ ਬੰਦ ਵੀ ਕਰਵਾਵਾਂਗੇ।
ਸਰਕਾਰ ਦੇ ਵਿੱਚ ਮੈਂ ਕੁਝ ਦਿਨ ਪਹਿਲੇ ਦੇਖਿਆ, ਪੰਜਾਬ ਸਰਕਾਰ ਨੇ ਹੁਕਮ ਵੀ ਜਾਰੀ ਕੀਤੇ ਵੱਖ ਵੱਖ ਜਿਹੜੇ ਵਿਭਾਗ ਦੇ ਜ਼ਿਲ੍ਹਿਆਂ ਨੂੰ ਕਿ ਜਿੱਥੇ ਵੀ ਇਲੀਗਲ ਮਾਈਨਿੰਗ ਹੋ ਰਹੀ ਆ, ਉਸ ਇਲੀਗਲ ਮਾਈਨਿੰਗ ਦੇ ਉੱਤੇ ਪਰਚੇ ਦਿੱਤੇ ਜਾਣ। ਹੋਈ ਵੀ ਇਹ ਕਾਰਵਾਈਆਂ, ਤੁਸੀਂ ਵੀ ਜਿਸ ਤਰ੍ਹਾਂ ਪਹਿਲੇ ਦੱਸਿਆ ਕਿ ਹੁਣ ਇਹ ਇਸੇ ਤਰ੍ਹਾਂ ਜਾਰੀ ਰਹਿਣਗੀਆਂ, ਜਿਹੜਾ ਵੀ ਕੋਈ ਇਸ ਤਰ੍ਹਾਂ ਇਲੀਗਲ ਮਾਈਨਿੰਗ ਕੀਤੀ ਜਾਏਗੀ, ਇਹ ਕਰੇਗਾ?
ਇੱਥੇ ਕੋਈ ਇਲੀਗਲ ਮਾਈਨਿੰਗ ਹੋਊਗੀ ਜਾਂ ਕੋਈ ਇਲੀਗਲ ਕ੍ਰੈਸ਼ਰ ਲੱਗਾ ਹੋਊਗਾ, ਆ ਮਤਲਬ 10-15 ਦਿਨ ਪਹਿਲਾਂ ਹੀ ਦੋ ਤਿੰਨ ਮੈਂ ਕਿਹਾ FIR ਹੋਈਆਂ ਨੇ ਆਪਣੇ ਤਲਵਾੜਾ ਬਲਾਕ ਦੇ ਵੀ ਔਰ ਹਾਜੀਪੁਰ ਬਲਾਕ ਦੇ ਵੀ ਕ੍ਰੈਸ਼ਰਾਂ ਦੇ ਉੱਤੇ। ਜਿਹੜਾ ਵੀ ਕੋਈ ਇਲੀਗਲ ਮਾਈਨਿੰਗ ਕਰੂਗਾ, ਉਹਨਾਂ ਦੇ ਖਿਲਾਫ ਕਾਰਵਾਈ ਹੋਊ।
ਜ਼ਿਆਦਾ ਚਰਚਾਵਾਂ ਤੇਜ਼ ਹੋ ਗਈਆਂ। ਪਹਿਲਾਂ ਤਾਂ ਜਾਣਨਾ ਚਾਹਾਂਗਾ ਕਿਹੜੇ ਪਿੰਡ ਦੇ ਵਿੱਚ ਜਿਹੜਾ ਨਵਾਂ ਕ੍ਰੈਸ਼ਰ ਖੁੱਲ੍ਹਣ ਜਾ ਰਿਹਾ ਤੇ ਤੁਹਾਨੂੰ ਕਿਸ ਤਰ੍ਹਾਂ ਜਾਣਕਾਰੀ ਮਿਲੀ ਉਹਦੀ?
ਇਹ ਆਪਣੇ ਹਲਕੇ ਦਾ ਪਿੰਡ ਹੈ ਜੀ ਚੱਕ ਫਾਲਾਂ, ਸਲੋੜਾ, ਬਡਲੇ ਦੇ ਬਿਲਕੁਲ ਨਜ਼ਦੀਕ ਹੈ ਔਰ ਪਹਾੜੀਆਂ ਦੇ ਵਿੱਚ ਇਹ ਪਿੰਡ ਵਸਿਆ ਹੋਇਆ। ਉੱਥੋਂ ਦੇ ਪੰਚਾਇਤ, ਆਲੇ ਦੁਆਲੇ ਦੀਆਂ ਜਿੰਨੀਆਂ ਪੰਚਾਇਤਾਂ ਸਾਈਨ ਕਰਵਾ ਕੇ ਮੇਰੇ ਕੋਲ ਮੰਗ ਪੱਤਰ ਲੈ ਕੇ ਪਹੁੰਚੀਆਂ ਸਨ ਕਿ ਸਾਡੇ ਉੱਥੇ ਕੁਛ ਬਾਹਰ ਦੇ ਬੰਦੇ ਆ ਜਿਹੜੇ ਉੱਥੇ ਵਿਜ਼ਿਟ ਕਰ ਰਹੇ ਆ ਔਰ ਉਹਨਾਂ ਨੂੰ ਖਬਰ ਮਿਲੀ ਹੋਣੀ ਹੈ ਕਿ ਇੱਥੇ ਨਵਾਂ ਜਿਹੜਾ ਕ੍ਰੈਸ਼ਰ ਲਗਾਉਣ ਦੀ ਜਿਹੜੀ ਪਲਾਨਿੰਗ ਆ, ਉੱਥੇ ਕੀਤੀ ਜਾ ਰਹੀ ਹੈ। ਸੋ ਉਹਨਾਂ ਦਾ ਮੰਗ ਪੱਤਰ ਲੈ ਕੇ ਮੈਂ DC ਸਾਹਿਬ ਨੂੰ ਮਿਲਿਆ, ਪੋਲੂਸ਼ਨ ਬੋਰਡ ਦੇ ਐਕਸੀਅਨ ਸਾਹਿਬ ਨੂੰ ਉਹਦੀ ਜਿਹੜੀ ਗੱਲ ਆ ਦੱਸੀ ਔਰ DFO Dasuya ਨੂੰ ਵੀ ਉਹਦੇ ਸੰਬੰਧੀ ਜਾਣਕਾਰੀ ਦਿੱਤੀ ਕਿ ਵੀ ਲੋਕਾਂ ਦੀ ਡਿਮਾਂਡ ਆ ਕਿ ਇਹ ਜਿਹੜਾ ਕ੍ਰੈਸ਼ਰ ਆ ਇੱਥੇ ਜਿਹੜਾ ਵੀ ਕੋਈ ਸੋਚ ਰਿਹਾ ਲਗਾਉਣ ਦਾ, ਉਹ ਅਸੀਂ ਇੱਥੇ ਨਹੀਂ ਲਗਾਉਣਾ ਚਾਹੁੰਦੇ। ਔਰ ਮੈਂ ਵੀ ਲੋਕਾਂ ਦੇ ਹੱਕ ਦੇ ਵਿੱਚ ਖੜ੍ਹਾ ਕਿ ਜੇ ਇੱਥੇ ਲੋਕਾਂ ਨੂੰ ਪਰੇਸ਼ਾਨੀ ਆਊਗੀ, ਉਹ ਕੰਮ ਕਦੇ ਵੀ ਆਪਣੇ ਹਲਕੇ ਦੇ ਵਿੱਚ ਨਹੀਂ ਹੋਊਗਾ।
ਤੁਸੀਂ ਜੁੜੇ ਹੋ The Prime Today ਦੇ ਨਾਲ ਤੇ ਮੈਂ ਨਵਦੀਪ ਸਿੰਘ। ਬੀਤੇ ਇੱਕ ਦਿਨ ਪਹਿਲਾਂ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜੋ ਕਿ ਸਾਡੇ ਦਸੂਹਾ ਦੇ ਹਲਕਾ ਵਿਧਾਇਕ ਸਰਦਾਰ ਕਰਮਵੀਰ ਸਿੰਘ ਘੁੰਮਣ ਵੱਲੋਂ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਉਸ ਵੀਡੀਓ ਨੂੰ ਅਪਲੋਡ ਕੀਤਾ ਗਿਆ। ਉਸ ਤੋਂ ਬਾਅਦ ਉਸ ਵੀਡੀਓ ਦੀਆਂ ਚਰਚਾਵਾਂ ਇਲਾਕੇ ਵਿੱਚ ਬਹੁਤ ਜ਼ਿਆਦਾ ਹੋ ਰਹੀਆਂ ਨੇ। ਉੱਥੇ ਜਿਸ ਵੀਡੀਓ ਦੇ ਵਿੱਚ ਜਿਹੜਾ ਵਿਧਾਇਕ ਸਾਹਿਬ ਨੇ ਇਹ ਚੇਤਾਵਨੀ ਦਿੱਤੀ, ਉਸ ਚੇਤਾਵਨੀ ਤੋਂ ਬਾਅਦ ਲੋਕ ਐਪਰੀਸ਼ੀਏਟ ਵੀ ਕਰ ਰਹੇ ਨੇ ਵਿਧਾਇਕ ਸਾਹਿਬ ਨੂੰ ਕਿ ਇਹ ਬਹੁਤ ਵਧੀਆ ਫੈਸਲਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਨਵੇਂ ਕ੍ਰੈਸ਼ਰ ਜਿਹੜੇ ਹਲਕਾ ਦਸੂਹਾ ਦੇ ਵਿੱਚ ਲੱਗ ਰਹੇ ਨੇ, ਉਸ ਨੂੰ ਰੋਕਣ ਲਈ ਵਿਧਾਇਕ ਕਰਨਵੀਰ ਸਿੰਘ ਘੁੰਮਣ ਨੇ ਜਿਹੜਾ ਮੋਰਚਾ ਖੋਲ੍ਹ ਦਿੱਤਾ ਹੈ। ਗੱਲਬਾਤ ਕਰ ਲੈਂਦੇ। ਵਿਧਾਇਕ ਸਾਹਿਬ, ਜਿਹੜਾ ਤੁਸੀਂ ਵੀਡੀਓ ਕੱਲ੍ਹ ਦੀ ਅਪਲੋਡ ਕੀਤੀ, ਉਸ ਤੋਂ ਬਾਅਦ ਬਹੁਤ ਜ਼ਿਆਦਾ ਚਰਚਾਵਾਂ ਤੇਜ਼ ਹੋ ਗਈਆਂ। ਪਹਿਲਾਂ ਤਾਂ ਜਾਣਨਾ ਚਾਹਾਂਗਾ ਕਿਹੜੇ ਪਿੰਡ ਦੇ ਵਿੱਚ ਜਿਹੜਾ ਨਵਾਂ ਕ੍ਰੈਸ਼ਰ ਖੁੱਲ੍ਹਣ ਜਾ ਰਿਹਾ ਤੇ ਤੁਹਾਨੂੰ ਕਿਸ ਤਰ੍ਹਾਂ ਜਾਣਕਾਰੀ ਮਿਲੀ ਉਹਦੀ?
ਇਹ ਆਪਣੇ ਹਲਕੇ ਦਾ ਪਿੰਡ ਹੈ ਜੀ ਚੱਕ ਫਾਲਾਂ, ਸਲੋੜਾ, ਬਡਲੇ ਦੇ ਬਿਲਕੁਲ ਨਜ਼ਦੀਕ ਹੈ ਔਰ ਪਹਾੜੀਆਂ ਦੇ ਵਿੱਚ ਇਹ ਪਿੰਡ ਵਸਿਆ ਹੋਇਆ। ਉੱਥੋਂ ਦੇ ਪੰਚਾਇਤ, ਆਲੇ ਦੁਆਲੇ ਦੀਆਂ ਜਿੰਨੀਆਂ ਪੰਚਾਇਤਾਂ ਸਾਈਨ ਕਰਵਾ ਕੇ ਮੇਰੇ ਕੋਲ ਮੰਗ ਪੱਤਰ ਲੈ ਕੇ ਪਹੁੰਚੀਆਂ ਸਨ ਕਿ ਸਾਡੇ ਉੱਥੇ ਕੁਛ ਬਾਹਰ ਦੇ ਬੰਦੇ ਆ ਜਿਹੜੇ ਉੱਥੇ ਵਿਜ਼ਿਟ ਕਰ ਰਹੇ ਆ ਔਰ ਉਹਨਾਂ ਨੂੰ ਖਬਰ ਮਿਲੀ ਹੋਣੀ ਹੈ ਕਿ ਇੱਥੇ ਨਵਾਂ ਜਿਹੜਾ ਕ੍ਰੈਸ਼ਰ ਲਗਾਉਣ ਦੀ ਜਿਹੜੀ ਪਲਾਨਿੰਗ ਆ, ਉੱਥੇ ਕੀਤੀ ਜਾ ਰਹੀ ਹੈ। ਸੋ ਉਹਨਾਂ ਦਾ ਮੰਗ ਪੱਤਰ ਲੈ ਕੇ ਮੈਂ DC ਸਾਹਿਬ ਨੂੰ ਮਿਲਿਆ, ਪੋਲੂਸ਼ਨ ਬੋਰਡ ਦੇ ਐਕਸੀਅਨ ਸਾਹਿਬ ਨੂੰ ਉਹਦੀ ਜਿਹੜੀ ਗੱਲ ਆ ਦੱਸੀ ਔਰ DFO Dasuya ਨੂੰ ਵੀ ਉਹਦੇ ਸੰਬੰਧੀ ਜਾਣਕਾਰੀ ਦਿੱਤੀ ਕਿ ਵੀ ਲੋਕਾਂ ਦੀ ਡਿਮਾਂਡ ਆ ਕਿ ਇਹ ਜਿਹੜਾ ਕ੍ਰੈਸ਼ਰ ਆ ਇੱਥੇ ਜਿਹੜਾ ਵੀ ਕੋਈ ਸੋਚ ਰਿਹਾ ਲਗਾਉਣ ਦਾ, ਉਹ ਅਸੀਂ ਇੱਥੇ ਨਹੀਂ ਲਗਾਉਣਾ ਚਾਹੁੰਦੇ। ਔਰ ਮੈਂ ਵੀ ਲੋਕਾਂ ਦੇ ਹੱਕ ਦੇ ਵਿੱਚ ਖੜ੍ਹਾ ਕਿ ਜੇ ਇੱਥੇ ਲੋਕਾਂ ਨੂੰ ਪਰੇਸ਼ਾਨੀ ਆਊਗੀ, ਉਹ ਕੰਮ ਕਦੇ ਵੀ ਆਪਣੇ ਹਲਕੇ ਦੇ ਵਿੱਚ ਨਹੀਂ ਹੋਊਗਾ। ਸੋ ਆਪਾਂ ਉਹਦਾ ਵਿਰੋਧ ਕੀਤਾ ਹੈ ਔਰ ਪਹਿਲਾਂ ਤਾਂ ਅਪੀਲ ਹੀ ਕੀਤੀ ਹੈ ਉਹਨਾਂ ਨੂੰ, ਜਿਹੜੇ ਲੋਕ ਉੱਥੇ ਕ੍ਰੈਸ਼ਰ ਲਗਾਉਣ ਦਾ ਮਨ ਬਣਾ ਰਹੇ ਆ, ਉਹਨਾਂ ਨੂੰ ਇਹ ਅਪੀਲ ਕੀਤੀ ਹੈ ਵੀ ਤੁਸੀਂ ਇੱਥੇ ਇਹੋ ਜਿਹੀ ਕੋਈ ਵੀ ਜਿਹੜੀ ਕ੍ਰੈਸ਼ਰ ਇੰਡਸਟਰੀ ਹੈ ਉਹ ਨਾ ਲਗਾਈ ਜਾਵੇ। ਔਰ ਉਸ ਤੋਂ ਬਾਅਦ ਜੇ ਉਹ ਨਹੀਂ ਮੰਨਣਗੇ, ਫਿਰ ਜਿਹੜਾ ਵੀ ਰਸਤਾ ਸਾਡੇ ਕੋਲ ਅਖਤਿਆਰ ਕਰਾਂਗੇ, ਉਹ ਅਸੀਂ ਲੋਕਾਂ ਦੇ ਨਾਲ ਹੋ ਕੇ, ਲੋਕਾਂ ਨੂੰ ਨਾਲ ਲੈ ਕੇ, ਅੱਗੇ ਹੋ ਕੇ ਲੋਕਾਂ ਦੇ ਉਹ ਕੰਮ ਕਰਾਂਗੇ ਔਰ ਕਿਸੇ ਤਰ੍ਹਾਂ ਵੀ ਉੱਥੇ ਕ੍ਰੈਸ਼ਰ ਜਿਹੜਾ ਨਹੀਂ ਲੱਗਣ ਦਿੱਤਾ ਜਾਊਗਾ।
ਵਿਧਾਇਕ ਸਾਹਿਬ, ਕਿਉਂਕਿ ਜਿਹੜਾ ਫੈਸਲਾ ਤੁਸੀਂ ਲਿਆ, ਕਿਉਂਕਿ ਜ਼ਰੂਰੀ ਵੀ ਸੀਗਾ, ਬਹੁਤ ਸਾਰੇ ਲੋਕ ਪਿਛਲੇ, ਕਿਉਂਕਿ ਸੱਤਾ ਦੇ ਵਿੱਚ ਸਰਕਾਰ ਆ ਤੁਹਾਡੀ, ਤੇ ਲੋਕ ਕੋਈ ਸਵਾਲ ਵੀ ਚੁੱਕਦੇ ਨੇ, ਸਵਾਲ ਖੜ੍ਹੇ ਕਰ ਦਿੰਦੇ ਨੇ ਕਿ ਇਹ ਸ਼ਾਇਦ ਸਰਕਾਰ ਖੁਦ ਲਗਵਾਉਂਦੀ ਹੈ। ਪਰ ਉਹ ਕੁਝ ਕੁ ਲੋਕ ਹਾਲੇ ਵੀ ਹੈਗੇ ਆ ਜਿਹੜੇ ਬੜੇ ਸਵਾਲ ਖੜ੍ਹੇ ਕਰ ਦਿੰਦੇ ਨੇ ਕਿ ਵਿਧਾਇਕ ਸਾਹਿਬ ਨੇ ਉਸ ਪਿੰਡ ਵਾਸਤੇ ਗੱਲ ਕਰਤੀ, ਦੂਸਰੇ ਪਿੰਡ ਵਾਸਤੇ ਕਿਉਂ ਨਹੀਂ ਕੀਤੀ। ਪਰ ਮੈਂ ਇਹ ਜਾਣਨਾ ਚਾਹਾਂਗਾ ਕਿ ਤੁਹਾਡੇ ਸਰਕਾਰ ਦੇ ਵਿੱਚ ਵੀ ਕੋਈ ਨਵਾਂ ਕ੍ਰੈਸ਼ਰ ਲੱਗਿਆ ਜਾਂ ਪੁਰਾਣੇ ਕ੍ਰੈਸ਼ਰ ਹੀ ਚੱਲ ਰਹੇ ਨੇ?
ਦੇਖੋ, ਲੋਕਾਂ ਦੀ ਜਿੱਥੇ ਜਿੱਥੇ ਸਾਡੀ ਡਿਮਾਂਡ ਹੁੰਦੀ ਆ ਵੀ ਇੱਥੇ ਨਹੀਂ ਲੱਗਣਾ ਚਾਹੀਦਾ, ਪਹਿਲਾਂ ਤੇ ਲੋਕ ਹੀ ਖੜ੍ਹੇ ਹੁੰਦੇ ਆ ਨਾ। ਜ਼ਮੀਨਾਂ, ਕ੍ਰੈਸ਼ਰ ਇਹ ਤਾਂ ਹੈ ਨਹੀਂ ਗਾ ਵੀ ਕੋਈ ਛੋਟੀ ਜਿਹੀ ਚੀਜ਼ ਆ, ਕੋਈ ਇੱਕ ਦੋ ਮਰਲਿਆਂ ਦੇ ਵਿੱਚ ਲੱਗ ਜੂਗਾ। ਜ਼ਮੀਨ ਪਿੰਡ ਦੇ ਲੋਕ ਦਿੰਦੇ, ਸ਼ੁਰੂਆਤ ਪਿੰਡ ਤੋਂ ਹੀ ਹੁੰਦੀ ਹੈ। ਜਦੋਂ ਵੀ ਕੋਈ ਚੀਜ਼ ਦੀ ਸ਼ੁਰੂਆਤ ਹੁੰਦੀ ਹੈ, ਜੇ ਚੱਕ ਫਾਲੇ ਵਾਲੇ ਜ਼ਮੀਨ ਦੇ ਦਿੰਦੇ ਆ ਜਾਂ ਬਡਲੇ ਵਾਲੇ ਜਾਂ ਧੌਲੀਏ ਵਾਲੇ ਜਾਂ ਸੌਂਸਪੁਰ ਵਾਲੇ, ਜਿੱਥੇ ਵੀ ਲਾਗੇ ਕੋਈ ਜ਼ਮੀਨ, ਕੋਈ ਪਿੰਡ ਵਾਸੀ ਕੋਈ 10-20 ਕਿੱਲੇ ਦੇ ਦੂਗਾ, ਫਿਰ ਸ਼ੁਰੂਆਤ ਹੋਣੀ ਆ। ਮੈਂ ਉੱਥੇ ਧੱਕੇ ਨਾਲ ਜਾਂ ਕੋਈ ਹੋਰ ਬੰਦਾ ਕੋਈ ਧੱਕੇ ਨਾਲ ਕੋਈ ਕ੍ਰੈਸ਼ਰ ਨਹੀਂ ਲਗਵਾ ਸਕਦਾ। ਔਰ ਸ਼ੁਰੂਆਤ ਲੋਕਾਂ ਤੋਂ ਹੁੰਦੀ ਆ। ਔਰ ਜੇ ਲੋਕ ਸਾਡੇ ਨਾਲ ਨੇ, ਲੋਕ ਇਸ ਕੰਮ ਨੂੰ ਨਹੀਂ ਪਸੰਦ ਕਰਦੇ, ਤਾਂ ਅਸੀਂ ਲੋਕਾਂ ਦੇ ਨਾਲ ਖੜਾਂਗੇ। ਔਰ ਸਾਡੇ ਸਮੇਂ ਦੇ ਦੌਰਾਨ ਕੋਈ ਵੀ ਜਿਹੜਾ ਨਵਾਂ ਕ੍ਰੈਸ਼ਰ ਆ, ਉਹ ਨਹੀਂ ਲਗਾਇਆ ਗਿਆ, ਨਾ ਕੋਈ ਅਜੇ ਤੱਕ ਚੱਲਿਆ। ਇੱਕ ਕ੍ਰੈਸ਼ਰ ਸਮਾਨ ਵਗੈਰਾ ਉਹਨਾਂ ਨੇ ਫਿੱਟ ਕੀਤਾ ਹੈਗਾ। ਔਰ ਅਸੀਂ ਇੱਕ ਡੇਢ ਹਫ਼ਤੇ ਦੇ ਵਿੱਚ ਵਿੱਚ ਹੀ ਉਹਨਾਂ ਨੂੰ ਵੀ ਅਸੀਂ ਉਹਨਾਂ ਦੇ ਖਿਲਾਫ ਵੀ ਪ੍ਰੋਟੈਸਟ ਕਰ ਰਹੇ ਹਾਂ, ਲੋਕਾਂ ਨੂੰ ਮੀਟਿੰਗ ਕਰਕੇ, ਇਲਾਕਾ ਨਿਵਾਸੀਆਂ ਦੇ ਨਾਲ, ਪੂਰੀ ਪਲੈਨਿੰਗ ਦੇ ਨਾਲ। ਸਾਡੀ ਸਰਕਾਰ ਦੇ ਦੌਰਾਨ ਕਈ ਕ੍ਰੈਸ਼ਰ ਵਾਲਿਆਂ ਦੇ ਪਰਚੇ ਦਰਜ ਹੋਏ, ਜਿੱਥੇ ਕੋਈ ਸਾਡਾ ਵੀ ਕੋਈ ਨਾਂ ਲਾਉਂਦਾ ਹੋਊਗਾ ਜਾਂ ਕਿਸੇ ਹੋਰ ਦਾ ਵੀ ਨਾਂ ਲੱਗਦਾ ਹੋਊਗਾ, ਉਹਨਾਂ ਕ੍ਰੈਸ਼ਰਾਂ ਦੇ ਉੱਤੇ ਪਰਚੇ ਦਰਜ ਹੋਏ ਆ। ਜੇ ਸਾਡਾ ਕੋਈ ਉਹ 'ਚ ਲੈਣ ਦੇਣ ਹੁੰਦਾ ਜਾਂ ਯੋਗਦਾਨ ਹੁੰਦਾ ਜਾਂ ਉਹਨੂੰ ਚਲਾਉਣ ਦੇ ਵਿੱਚ ਸਾਡਾ ਕੋਈ ਹੱਥ ਹੁੰਦਾ, ਤਾਂ ਉਹ ਅਸੀਂ ਉਹਨਾਂ ਦੇ ਪਰਚੇ ਨਹੀਂ ਹੋਣ ਦਿੰਦੇ। ਉਹਨਾਂ ਨੂੰ ਸੀਲ ਵੀ ਕਰਵਾਇਆ, ਉਹਨਾਂ ਨੂੰ ਬੰਦ ਵੀ ਕਰਵਾਇਆ, ਬਾਏ ਨੇਮ ਬੰਦਿਆਂ ਦੇ ਉੱਤੇ ਪਰਚੇ ਦਰਜ ਕਰਵਾਏ ਆ। ਸੋ ਇਸ ਕਰਕੇ ਬੋਲਣ ਵਾਲਿਆਂ ਨੂੰ ਤਾਂ ਬੋਲਣ ਦਾ ਪੂਰਾ ਹੱਕ ਆ, ਕੋਈ ਇਸ਼ੂ ਨਹੀਂ ਗਾ। ਪਰ ਇਸ ਚੀਜ਼ ਨੇ, ਕਿਉਂਕਿ ਮੇਰੇ ਕੋਲ ਕੱਲ੍ਹ ਵੀ ਪੰਚਾਇਤਾਂ ਸਾਰੀਆਂ ਉੱਥੇ ਮੈਂ ਗਿਆ ਸੀਗਾ ਔਰ ਮੈਨੂੰ ਲੱਗਾ ਕਿ ਪੰਚਾਇਤਾਂ ਵਾਲੇ ਬਹੁਤ ਜ਼ਿਆਦਾ ਇਸ ਕੰਮ ਤੋਂ ਖੁਸ਼ ਹੋਏ ਕਿ ਐਮਐਲਏ ਸਾਡੇ ਨਾਲ ਆ। ਤੇ ਪਹਿਲੀ ਵਾਰੀ ਹੋਇਆ ਹੋਣਾ, ਨਹੀਂ ਤਾਂ ਐਮਐਲਏ ਹਿੱਸੇਦਾਰੀਆਂ ਦੇ ਵਿੱਚ ਆਉਂਦੇ ਸੀਗੇ, ਹਿੱਸਾ ਲੈਣ ਵਾਸਤੇ ਮੰਗਦੇ ਸੀਗੇ ਜਾਂ ਉਹਨਾਂ ਦੇ ਨਾਲ ਰਲ ਕੇ ਕ੍ਰੈਸ਼ਰ ਵਾਲਿਆਂ ਦੇ। ਹੁਣ ਵੀ ਤੁਹਾਡੇ ਪੁਰਾਣੇ ਐਮਐਲਏਆਂ ਦੇ ਕ੍ਰੈਸ਼ਰਾਂ ਦੇ ਵਿੱਚ ਹਿੱਸੇ ਆ ਕਈਆਂ ਦੇ ਵਿੱਚ, ਚਲੋ ਭਾਵੇਂ ਗੁਪਤ ਤਰੀਕੇ ਦੇ ਨਾਲ ਹੋਣਗੇ, ਉਹਨਾਂ ਦੇ ਅਜੇ ਵੀ ਹਿੱਸੇ ਪੱਤੀਆਂ ਉਹਨਾਂ ਦੇ ਵਿੱਚ ਚੱਲ ਰਹੀਆਂ ਨੇ। ਸੋ ਆਪਾਂ ਲੋਕਾਂ ਦੇ ਨਾਲ ਆ ਔਰ ਲੋਕਾਂ ਦੇ ਨਾਲ ਖੜਾਂਗੇ।
ਲੱਗਦਾ ਹੈ ਪੁਰਾਣੀਆਂ ਸਰਕਾਰਾਂ ਜੇਕਰ ਕਦਮ ਚੁੱਕਦੀਆਂ ਜਾਂ ਇਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਹੁਣ ਇਹ ਵੀਡੀਓ ਪਾ ਦਿੱਤੀ ਹੈ, ਤੁਸੀਂ ਕਹਿ ਦਿੱਤਾ ਕਿ ਅਸੀਂ ਹੁਣ ਇਸ ਦੇ ਸਖਤ ਖਿਲਾਫ ਹਾਂ, ਚਾਹੇ ਕੋਈ ਵੀ ਕ੍ਰੈਸ਼ਰ ਜਿੱਥੇ ਮਰਜ਼ੀ ਨਵਾਂ ਲੱਗੇ, ਚਾਹੇ ਆਪਣਾ ਹੋਵੇ, ਕੋਈ ਜਾਣ ਪਹਿਚਾਣ ਦਾ ਹੋਵੇ, ਚਾਹੇ ਕੋਈ ਵੀ ਹੋਵੇ।
ਦੇਖੋ, ਪਹਿਲੀ ਤਾਂ ਗੱਲ ਆ ਲੋਕਾਂ ਦੀ, ਜਿੱਦਾਂ ਮੈਂ ਪਹਿਲਾਂ ਤੁਹਾਨੂੰ ਕਿਹਾ ਕਿ ਲੋਕਾਂ ਨੂੰ ਜ਼ਮੀਨ ਨਹੀਂ ਦੇਣੀ ਚਾਹੀਦੀ। ਚਲੋ ਜੇ ਕਿਸੇ ਨੇ ਜ਼ਮੀਨ ਦੇ ਦਿੱਤੀ ਆ, ਫਿਰ ਜ਼ਿੰਮੇਵਾਰੀ ਬਣ ਜਾਂਦੀ ਹੈ ਗੌਰਮੈਂਟ ਦੀ ਕਿ ਗੌਰਮੈਂਟ ਉਹਨਾਂ ਨੂੰ ਐਨਓਸੀ ਜਿਹੜੀਆਂ ਆ ਉਹ ਨਾ ਲੈ ਕੇ ਦੇਵੇ। ਜੇ ਬਾਈ ਚਾਂਸ ਕਿਤੇ ਚੋਰ ਮੋਰੀਆਂ ਰਾਹੀਂ, ਕਿਉਂਕਿ ਇਹ ਨੈਕਸਸ ਬੜਾ ਤਕੜਾ ਆ, ਹੱਥ ਬੜੇ ਉੱਪਰ ਉੱਪਰ ਤੱਕ ਇਹਨਾਂ ਨੇ ਫੈਲੇ ਹੋਏ ਆ। ਜੇ ਬਾਈ ਚਾਂਸ NOC ਲੈ ਵੀ ਲੈਂਦੇ ਆ ਤਾਂ ਫਿਰ MLA ਨੂੰ ਹੀ ਲੋਕਾਂ ਵਾਸਤੇ ਖੜ੍ਹਨਾ ਪਊਗਾ, ਆਪਣੇ ਲੋਕਾਂ ਦੇ, ਆਪਣੇ ਇਲਾਕੇ ਦੇ ਜਿੱਥੋਂ ਵੋਟਾਂ ਲਈਆਂ ਹੁੰਦੀਆਂ, ਉਹਨਾਂ ਦੇ ਲੋਕਾਂ ਦੇ ਮਗਰ ਪਿੱਠ 'ਤੇ ਖੜ੍ਹਨਾ ਪਊਗਾ, ਫਿਰ ਜਾ ਕੇ ਜਿਹੜਾ ਕੰਮ ਹੈ ਇਹ ਬੰਦ ਹੋ ਸਕਦੇ ਆ। ਸੋ ਉੱਦਾਂ ਨਹੀਂ, ਉੱਦਾਂ ਕਦੀ ਨਹੀਂ ਬੰਦ ਹੋਣਗੇ। ਸਾਡੇ ਸਮੇਂ ਦੇ ਦੌਰਾਨ ਇਹ ਕੋਈ ਕ੍ਰੈਸ਼ਰ ਨਹੀਂ ਲੱਗਾ। ਪਿਛਲੇ ਸਮਿਆਂ ਸਰਕਾਰਾਂ ਦੇ ਦੌਰਾਨ ਜਿਹੜੇ ਕ੍ਰੈਸ਼ਰ ਆ ਵੱਡੇ ਲੈਵਲ 'ਤੇ ਰਹੇ ਸੀ, 1.5-2 ਸਾਲ ਪਿਛਲੇ ਬੰਦ ਰਹੇ ਕ੍ਰੈਸ਼ਰ, ਪੂਰੇ ਪ੍ਰੋਪਰ ਬੰਦ ਹੋਏ। ਇਹ ਨਹੀਂ ਗਾ ਕਿ ਇੱਕ ਦਿਨ ਬੰਦ ਹੋ ਗਿਆ, ਦੂਜੇ ਦਿਨ ਚੱਲ ਪਿਆ, ਇੱਦਾਂ ਨਹੀਂ, ਪ੍ਰੋਪਰ ਬੰਦ ਹੋਏ। ਉਸ ਤੋਂ ਬਾਅਦ ਜਿਹੜੀਆਂ ਫਾਰਮੈਲਿਟੀਆਂ ਜਾਂ ਉਹਨਾਂ ਨੂੰ ਜਿਹੜੀ ਪੈਨਲਟੀ ਪਈ ਸੀਗੀ ਸਰਕਾਰ ਦੇ ਵੱਲੋਂ, ਉਹਨਾਂ ਦੇ ਜਮ੍ਹਾਂ ਕਰਾਉਣ ਤੋਂ ਬਾਅਦ ਜਿਹੜੇ ਲੀਗਲ ਕ੍ਰੈਸ਼ਰ ਆ ਉਹੀ ਚਲਾਏ ਗਏ। ਉਹਨਾਂ ਨੂੰ ਵੀ ਇਹ ਕਿਹਾ ਕਿ ਬਈ ਨਜਾਇਜ਼ ਮਾਈਨਿੰਗ ਹੈ ਜਿਹੜੀ ਉਹ ਬੰਦ ਕਰਨੀ ਪਊ। ਤੁਸੀਂ ਕ੍ਰੈਸ਼ਰ ਚਲਾਉਣਾ ਕੋਈ ਮਾੜੀ ਗੱਲ ਨਹੀਂ, ਨਜਾਇਜ਼ ਮਾਈਨਿੰਗ ਹੈ ਜਿਹੜੀ, ਤੁਸੀਂ ਸਾਡੇ ਪਿੰਡਾਂ ਦੀਆਂ ਜ਼ਮੀਨਾਂ ਦੇ ਵਿੱਚ, ਪੰਚਾਇਤਾਂ ਦੇ ਜਗ੍ਹਾ ਪੁੱਟ ਲਓਗੇ, ਉਹ ਗਲਤ ਕੰਮ ਆ। ਔਰ ਕਈ ਪਿੰਡਾਂ ਦੇ ਪਿਛਲੀ ਸਰਕਾਰ ਦੇ ਸਰਪੰਚਾਂ ਨੇ ਜਿਹੜੀਆਂ ਆਪਣੀਆਂ ਪੰਚਾਇਤਾਂ ਦੀਆਂ ਜ਼ਮੀਨਾਂ ਪਟਾਤੀਆਂ, ਕਈ FIR ਵੀ ਹੋਈਆਂ, ਕਈਆਂ 'ਤੇ ਕਾਰਵਾਈ ਵੀ ਹੋਈ ਆ। ਸੋ ਕਸੂਰ ਕਿਤੇ ਨਾ ਕਿਤੇ ਹਰ ਇੱਕ ਜਿਹੜੇ ਪਿਛਲੀਆਂ ਸਰਕਾਰਾਂ ਦੇ ਦੌਰਾਨ ਜਿਹੜੇ ਨੁਮਾਇੰਦੇ ਸੀਗੇ ਉਹਨਾਂ ਦੀ ਬੜੀ ਵੱਡੀ ਗਲਤੀ ਸੀ, ਉਹਨਾਂ ਨੇ ਆਵਾਜ਼ ਹੀ ਨਹੀਂ ਉਠਾਈ ਕਦੀ, ਕਦੀ ਨਹੀਂ ਕੋਈ। ਮੈਂ ਤਾਂ ਫਿਰ ਬੋਲਿਆ, ਇਹ ਕੋਈ ਕਾਂਗਰਸ ਵਾਲਾ, ਕੋਈ BJP ਵਾਲਾ ਕੋਈ ਦੱਸੇ ਕਿ ਜਿਹੜੇ ਕਹਿੰਦੇ ਜੀ ਤੁਹਾਡੀ ਸਰਕਾਰ ਦੇ, ਦੋਨੋਂ ਸਰਕਾਰਾਂ ਲੰਘ ਗਈਆਂ, 5-5, 7-7 ਸਾਲ ਦੋਨੋਂ ਸਰਕਾਰਾਂ ਨੇ ਹੰਢਾ ਤੇ, ਦੋਨਾਂ ਦੇ ਵਿੱਚੋਂ ਇੱਕ ਵੀ ਸ਼ਬਦ ਦੋਨੋਂ ਸਰਕਾਰਾਂ ਦੇ ਨੁਮਾਇੰਦੇ, MLA ਜਾਂ ਕੋਈ ਹਲਕਾ ਇੰਚਾਰਜ ਬੋਲ ਕੇ ਦੱਸੇ ਹੋਣ ਕਿ ਆਪਾਂ ਆਹ ਕ੍ਰੈਸ਼ਰ ਦੇ ਖਿਲਾਫ ਕਦੀ ਆਵਾਜ਼ ਬੁਲੰਦ ਕੀਤੀ ਹੈ ਤਾਂ।
ਪਰ ਹੁਣ ਮੈਂ ਦੇਖਿਆ ਧਰਨਿਆਂ ਦੇ ਵਿੱਚ ਉਹ ਵੀ ਮਿਲ ਜਾਂਦੇ ਨੇ ਬਹੁਤ ਸਾਰੇ ਨੁਮਾਇੰਦੇ, ਮੈਂ ਨਾਮ ਤਾਂ ਨਹੀਂ ਲਵਾਂਗਾ, ਪਰ ਜਦੋਂ ਸਰਕਾਰ ਸੀ ਉਸ ਵੇਲੇ ਲੱਗਦਾ ਨਹੀਂ ਉਸ ਵੇਲੇ ਕਦਮ ਚੁੱਕਣਾ ਚਾਹੀਦਾ? ਜਦੋਂ ਸਰਕਾਰ ਨਹੀਂ ਹੈਗੀ ਤਾਂ ਉਸ ਵੇਲੇ ਧਰਨਿਆਂ ਦੇ ਵਿੱਚ ਜਾ ਕੇ ਜਾਂ ਲੋਕਾਂ ਦੇ ਵਿੱਚ ਜਾ ਕੇ ਕੋਈ ਮੈਨੂੰ ਲੱਗਦਾ ਨਹੀਂ ਕੋਈ ਫਾਇਦਾ ਹੈਗਾ ਇਸ ਤਰੀਕੇ ਨਾਲ।
ਬਿਲਕੁਲ, ਉਹ ਤਾਂ ਹੁਣ ਫਾਰਮੈਲਿਟੀ ਕਰਦੇ ਜੀ, ਆਪਣੀ ਜਾਨ ਛਡਾਉਂਦੇ ਆ, ਸਿਆਸਤ ਕਰਦੇ ਆ ਉਸ ਚੀਜ਼ ਦੇ ਉੱਤੇ ਵੀ ਚਲੋ ਮੌਜੂਦਾ ਸਰਕਾਰ ਦੇ ਖਿਲਾਫ ਬੋਲ ਲਓ ਚਾਰ ਅੱਖਰ ਜਾ ਕੇ। ਜਦੋਂ ਮੌਕਾ ਮਿਲਿਆ ਸੀ ਉਹਨਾਂ ਨੂੰ, ਉਦੋਂ ਬੋਲਦੇ ਜਾਂ ਤਾਂ ਉਦੋਂ ਪੈਰਵਾਈ ਕਰਦੇ, ਜ਼ੋਰ ਤਾਂ ਲਾਉਂਦੇ, ਘੱਟੋ ਘੱਟ ਮਿਹਨਤ ਕਰਦੇ ਲੋਕਾਂ ਲਈ, ਲੋਕਾਂ ਦੇ ਹੱਕ 'ਚ ਖੜ੍ਹਦੇ ਜਾ ਕੇ, ਬਾਕੀ ਰੱਬ ਜਾਣਦਾ ਕੀ ਹੋਣਾ। ਪਰ ਉਦੋਂ ਇਹ ਬੋਲੇ ਨਹੀਂ ਗੇ। ਉਦੋਂ ਇਹਨਾਂ ਨੇ ਆਪਣੀ ਜੇਬਾਂ ਭਰੀਆਂ, ਟਿੱਪਰਾਂ ਵਾਲਿਆਂ ਕੋਲ ਪੈਸੇ ਲਏ, ਕ੍ਰੈਸ਼ਰ ਵਾਲਿਆਂ ਕੋਲ ਪੈਸੇ ਲਏ, ਹੋਰ ਕਈ ਰਾਹ ਜਿੱਥੋਂ ਇਹਨਾਂ ਨੇ ਪੈਸੇ ਲੈ ਲੈ ਕੇ ਆਪਣੀਆਂ ਨਜਾਇਜ਼ ਪ੍ਰਾਪਰਟੀਆਂ ਬਣਾਈਆਂ ਨੇ। ਉਦੋਂ ਬੋਲਣ ਦਾ ਹੱਕ ਸੀਗਾ, ਹੁਣ ਤਾਂ ਇਹਨਾਂ ਨੂੰ ਬੋਲਣ ਦਾ ਹੱਕ ਹੀ ਕੋਈ ਨਹੀਂ ਗਾ ਦੋਨੋਂ ਧਿਰਾਂ ਨੂੰ। ਹੁਣ ਕਿਉਂ ਬੋਲਦੇ ਆ? ਹੁਣ ਤਾਂ ਜੋ ਗੰਦ ਪਾਇਆ ਇਹਨਾਂ ਨੇ, ਇਹਨਾਂ ਦੇ ਸਮੇਂ ਦੇ ਦੌਰਾਨ ਗੰਦ ਪਿਆ ਹੈ। ਔਰ ਹੁਣ ਇਹਨਾਂ ਦਾ ਮੈਨੂੰ ਨਹੀਂ ਲੱਗਦਾ ਕਿ ਲੋਕਾਂ ਨੂੰ ਵੀ ਪਤਾ ਹੈ ਕਿ ਇਹਨਾਂ ਦੇ ਸਮੇਂ ਦੇ ਵਿੱਚ ਕ੍ਰੈਸ਼ਰ ਜਿਹੜੇ ਆ, ਕ੍ਰੈਸ਼ਰ ਮਾਫੀਆ ਕਿੰਨੇ ਵੱਡੇ ਲੈਵਲ 'ਤੇ ਫੈਲਿਆ। ਔਰ ਅਜੇ ਵੀ ਸਾਡੀ ਪਾਰਟੀ ਦਾ ਕੋਈ ਬੰਦਾ ਦੱਸੇ ਕਿ ਸਾਡੀ ਪਾਰਟੀ ਦੇ ਕਿਸੇ ਬੰਦੇ ਨੇ ਕ੍ਰੈਸ਼ਰ ਲਗਾਇਆ ਕੋਈ। ਇਹ ਸਾਰੇ ਹੀ ਇਹਨਾਂ ਦਾ ਕੋਈ ਪਾਰਟਨਰ ਆ, ਕੋਈ ਇਹਨਾਂ ਦਾ ਹਿੱਸੇਦਾਰ ਆ, ਕੋਈ ਇਹਨਾਂ ਦਾ ਪੁਰਾਣਾ ਕਾਂਗਰਸ ਦਾ ਲੀਡਰ ਆ। ਸਭ ਕਾਂਗਰਸ ਦੇ, ਸਭ BJP ਦੇ ਬੰਦਿਆਂ ਦੇ ਕ੍ਰੈਸ਼ਰ ਲੱਗੇ ਹੋਏ ਆ, ਕਿਸੇ ਆਮ ਆਦਮੀ ਪਾਰਟੀ ਦੇ ਬੰਦੇ ਦਾ ਕ੍ਰੈਸ਼ਰ ਨਹੀਂ ਹੈਗਾ।
ਠੀਕ ਹੈ MLA ਸਾਹਿਬ, ਤੁਸੀਂ ਵੀ ਦੇਖਿਆ ਹੋਣਾ ਕਿ ਸੋਸ਼ਲ ਮੀਡੀਆ ਤੇ ਪਿਛਲੇ 2-3 ਮਹੀਨੇ ਪਹਿਲੇ ਇੱਕ ਵੀਡੀਓ ਵਾਇਰਲ ਹੋਈ, ਅਸੀਂ ਵੀ ਉਹ ਖਬਰ ਅਪਡੇਟ ਕੀਤੀ ਸੀ। ਹਿਮਾਚਲ ਦੇ ਵਿਧਾਇਕ ਨੇ, ਉਹ ਬੜਾ ਰੌਲਾ ਪਾਉਂਦੇ ਨੇ ਕਿ ਜੀ ਇੱਥੇ ਪੰਜਾਬ ਮਾਈਨਿੰਗ ਕਰਦਾ ਆ ਕੇ ਜਾਂ ਪੰਜਾਬ ਦੇ ਤੁਹਾਡੇ ਤੇ ਵੀ ਕਈ ਤਰ੍ਹਾਂ ਦੇ ਇਲਜ਼ਾਮ ਲਾਏ।
ਹੁਣ ਵੀ ਉਹਨਾਂ ਨੇ ਵਿਧਾਨ ਸਭਾ 'ਚ ਸਵਾਲ ਚੱਕ ਦਿੱਤਾ ਕਿ ਜੀ ਇੱਥੇ ਕ੍ਰੈਸ਼ਰ ਲੱਗੇ ਹੋਏ ਆ ਜੀ 52 ਗੇਟ ਤੋਂ ਕੁਝ ਹੀ ਦੂਰੀ ਤੇ, ਪਰ ਮੈਨੂੰ ਨਹੀਂ ਲੱਗਦਾ ਕਿ ਹਿਮਾਚਲ ਦੀ ਜ਼ਿਆਦਾ ਤਬਾਹੀ ਤਾਂ ਹਿਮਾਚਲ ਦੇ ਕ੍ਰੈਸ਼ਰਾਂ ਕਰਕੇ ਜ਼ਿਆਦਾ ਲੱਗਦਾ ਮੈਨੂੰ ਹੋਈ ਹੈ, ਕਿਉਂਕਿ ਜਿਹੜੇ ਹਿਮਾਚਲ 'ਚ ਲੱਗੇ ਹੋਏ ਕ੍ਰੈਸ਼ਰ, ਉਹ ਵਿਧਾਇਕ ਉੱਥੋਂ ਨਹੀਂ ਉਹਨਾਂ ਦੇ ਉੱਤੇ ਬੋਲਦੇ, ਪਰ ਜ਼ਿਆਦਾਤਰ ਮੈਂ ਦੇਖਿਆ ਕਿ ਤਲਵਾੜੇ ਨੂੰ ਬਹੁਤ ਜ਼ਿਆਦਾ ਟਾਰਗੇਟ ਉਹ ਵੀ ਵਿਧਾਇਕ ਕਰ ਰਹੇ ਨੇ।
ਦੇਖੋ, ਜਿੰਨੇ ਵੀ ਬਾਰਡਰ ਏਰੀਏ ਤੇ ਐਮਐਲਏ, ਉਹਨਾਂ ਦੇ ਸਾਰਿਆਂ ਦੇ ਆਪਣੇ ਪਰਸਨਲ ਕ੍ਰੈਸ਼ਰ ਹੈਗੇ ਆ। ਮੈਨੂੰ ਦੋ ਤਿੰਨਾਂ ਦੇ ਨਾਮ ਇੱਦਾਂ ਯਾਦ ਨਹੀਂ ਹੈਗਾ, ਉਹਨਾਂ ਦੇ ਆਪਣੇ ਮੇਰੇ ਖਿਆਲ ਘੱਟੋ ਘੱਟ 50-50 ਕ੍ਰੈਸ਼ਰ ਹੋਣੇ ਆ ਹਿਮਾਚਲ ਦੇ ਬੰਦਿਆਂ ਦੇ। ਔਰ ਜਦੋਂ ਆ 1.5-2 ਸਾਲ ਸਾਡੇ ਕ੍ਰੈਸ਼ਰ ਬੰਦ ਰਹੇ ਨੇ ਪੰਜਾਬ ਦੇ ਤਲਵਾੜਾ ਬਲਾਕ ਦੇ, ਉਦੋਂ ਵੀ ਹਿਮਾਚਲ ਦੇ ਕ੍ਰੈਸ਼ਰ ਜਿਹੜੇ ਆ ਚੱਲਦੇ ਰਹੇ ਔਰ ਇੰਨਾ ਮਹਿੰਗਾ ਮਾਲ। ਉਹਨਾਂ ਦੀ ਇਹੀ ਆ ਕਿ ਪੰਜਾਬ ਦੇ ਜਿਹੜੇ ਕ੍ਰੈਸ਼ਰ, ਲੀਗਲ ਕ੍ਰੈਸ਼ਰ, ਉਹਨਾਂ ਨੂੰ ਵੀ ਬੰਦ ਕਰਵਾ ਦਈਏ ਔਰ ਸਾਡੇ ਹਿਮਾਚਲ ਦੇ ਜਿਹੜੇ ਕ੍ਰੈਸ਼ਰ ਹੈ, ਲੋਕ ਮਹਿੰਗੇ ਭਾਅ ਦੀ ਰੇਤਾ, ਲੋਕ ਮਹਿੰਗੇ ਭਾਅ ਦੀ ਬਜਰੀ ਜਾਂ ਹੋਰ ਜੋ ਵੀ ਸਮਾਨ ਆ, ਉਹ ਸਾਡੇ ਕ੍ਰੈਸ਼ਰਾਂ ਤੋਂ, ਹਿਮਾਚਲ ਦੇ ਕ੍ਰੈਸ਼ਰ ਜਿਹੜੇ ਚੱਲਦੇ ਰਹਿਣ, ਉਹਨਾਂ ਤੋਂ ਸਮਾਨ ਜਿਹੜਾ ਮਹਿੰਗੇ ਭਾਅ ਦਾ ਲੈਣ। ਔਰ ਮੈਂ ਫਿਰ ਕਹਿੰਦਾ, ਜਿਹੜਾ ਲੀਗਲ ਕ੍ਰੈਸ਼ਰ ਆ ਉਹ ਕਦੇ ਵੀ ਨਹੀਂ ਬੰਦ ਹੋਊਗਾ, ਪਰ ਜਿਹੜੇ ਇਲੀਗਲ ਕ੍ਰੈਸ਼ਰ ਆ ਉਹ ਬੰਦ ਹੋਣਗੇ ਹੋਣਗੇ।
ਬਿਲਕੁਲ, ਇੰਡਸਟਰੀ ਤੋਂ ਬਿਨਾਂ ਵੀ ਕੰਸਟਰਕਸ਼ਨ ਦਾ ਕੰਮ ਨਹੀਂ ਚੱਲ ਸਕਦਾ, ਕਿਉਂਕਿ ਕ੍ਰੈਸ਼ਰ ਹੋਣਗੇ ਤਾਂ ਹੀ ਇੰਡਸਟਰੀ ਵਧੇਗੀ, ਪਰ ਇਲੀਗਲ ਮਾਈਨਿੰਗ ਤੇ ਵੀ ਰੋਕ ਲੱਗਣੀ ਚਾਹੀਦੀ ਹੈ। ਕਿਉਂਕਿ ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਗੱਲ ਕੀਤੀ ਕਿ ਉਹ ਜਿੱਦਾਂ ਉਹ ਰੌਲਾ ਪਾਉਂਦੇ ਸੀ, ਤੁਸੀਂ ਗੱਲ ਕੀਤੀ ਕਿ ਕ੍ਰੈਸ਼ਰ ਉਹਨਾਂ ਦੇ ਵੀ ਹੈਗੇ ਆ। ਆਪਣੇ ਇਹਨਾਂ ਨੇ ਲੱਖਾਂ ਕਰੋੜਾਂ ਰੁਪਇਆ ਕਮਾ ਲਿਆ ਗਾ ਇਹਨਾਂ ਰਸਤਿਆਂ ਦਾ ਪ੍ਰਯੋਗ ਕਰਕੇ। ਹੁਣ ਵੀ ਬੀਤੇ ਦਿਨ ਇੱਕ ਬਹੁਤ ਚਰਚਾ ਦੇ ਵਿੱਚ ਸੀ ਰਸਤੇ ਹਿਮਾਚਲ ਪੰਜਾਬ, ਹਿਮਾਚਲ ਆਪਣੇ ਰਸਤੇ ਬੰਦ ਕਰ ਦਿੰਦਾ ਪੰਜਾਬ ਦੇ ਲਈ, ਪਰ ਲੱਗਦਾ ਨਹੀਂ ਹੁਣ ਵਿਧਾਇਕ ਸਾਹਿਬ, ਜੇਕਰ ਲੋੜ ਪਈ ਕੱਲ੍ਹ ਨੂੰ, ਕਿਉਂਕਿ ਤੁਹਾਡਾ ਹਲਕਾ ਤਾਂ ਸ਼ਾਇਦ ਨਹੀਂ ਹੈਗਾ ਉਹ ਮੁਕੇਰੀਆਂ, ਪਰ ਸਰਕਾਰ ਦੇ ਵਿੱਚ ਆ ਕੇ ਆਵਾਜ਼ ਚੱਕੋਗੇ ਕਿ ਇਹਨਾਂ ਵਾਸਤੇ ਵੀ ਕੁਝ ਕਰੀਏ, ਕਿਉਂਕਿ ਉਹ ਜਿਸ ਤਰੀਕੇ ਨਾਲ ਧੱਕਾ ਹੀ ਹੋ ਰਿਹਾ ਪੰਜਾਬ ਦੀ ਇੰਡਸਟਰੀ ਦੇ ਨਾਲ ਵੀ ਜਿਹੜੇ ਲੀਗਲ ਕੰਮ ਕਰ ਰਹੇ ਆ?
ਬਿਲਕੁਲ, ਜਿਹੜਾ ਵੀ ਲੋਕ ਸਾਡੇ ਤੱਕ ਪਹੁੰਚ ਕਰਦੇ ਆ, ਸਾਡੇ ਤੱਕ ਆਪਣੀ ਆਵਾਜ਼ ਲੈ ਕੇ ਆਉਂਦੇ ਆ, ਕੋਈ ਮੰਗ ਲੈ ਕੇ ਆਉਂਦੇ ਆ, ਬਿਲਕੁਲ ਆਪਾਂ ਲੋਕਾਂ ਦੇ ਨਾਲ ਖੜਾਂਗੇ। ਜੇ ਮੁਕੇਰੀਆਂ ਦੇ ਐਮਐਲਏ ਸਾਹਿਬ ਨਹੀਂ ਕੁਛ ਕਰ ਸਕਦੇ, ਉਹਨਾਂ ਦੀ ਨਹੀਂ ਜਾਨ ਹੈਗੀ ਉਹਨਾਂ 'ਚ ਵੀ ਲੱਤਾਂ 'ਚ ਭਾਰ ਨਹੀਂ ਹੈਗਾ ਕਿ ਬਈ ਆਪਾਂ ਕ੍ਰੈਸ਼ਰ ਜਿਹੜੇ ਇਲੀਗਲ ਕ੍ਰੈਸ਼ਰ ਆ ਉਹਨਾਂ ਨੂੰ ਬੰਦ ਕਰਾ ਦਈਏ, ਤਾਂ ਫਿਰ ਉਹ ਲੋਕ ਸਾਡੇ ਨਾਲ ਮਿਲਣ, ਆਪਾਂ ਉਹਨਾਂ ਦੀ ਗੱਲ ਵੀ ਸੁਣਾਂਗੇ ਔਰ ਉਹਨਾਂ ਦੀ ਆਵਾਜ਼ ਹੈ ਜਿਹੜੀ ਉਹ ਵੀ ਬੁਲੰਦ ਕਰਾਂਗੇ ਔਰ ਨਜਾਇਜ਼ ਜਿਹੜੇ ਕ੍ਰੈਸ਼ਰ ਆ ਉਹਨਾਂ ਨੂੰ ਬੰਦ ਵੀ ਕਰਵਾਵਾਂਗੇ।
ਵਿਧਾਇਕ ਸਾਹਿਬ, ਇੱਕ ਹੁਣ ਆਖਰੀ ਇੱਕ ਦੋ ਸਵਾਲ ਹੈ ਕਿ ਹੁਣ ਤੁਹਾਡੀ ਸਰਕਾਰ ਦੇ ਵਿੱਚ ਮੈਂ ਕੁਝ ਦਿਨ ਪਹਿਲੇ ਦੇਖਿਆ ਪੰਜਾਬ ਸਰਕਾਰ ਨੇ ਹੁਕਮ ਵੀ ਜਾਰੀ ਕੀਤੇ ਵੱਖ ਵੱਖ ਜਿਹੜੇ ਵਿਭਾਗ, ਜ਼ਿਲ੍ਹਿਆਂ ਨੂੰ ਕਿ ਜਿੱਥੇ ਵੀ ਇਲੀਗਲ ਮਾਈਨਿੰਗ ਹੋ ਰਹੀ ਆ, ਉਸ ਇਲੀਗਲ ਮਾਈਨਿੰਗ ਦੇ ਉੱਤੇ ਪਰਚੇ ਦਿੱਤੇ ਜਾਣ। ਹੋਈ ਵੀ ਆ ਕਾਰਵਾਈਆਂ, ਤੁਸੀਂ ਵੀ ਜਿਸ ਤਰ੍ਹਾਂ ਪਹਿਲੇ ਦੱਸਿਆ ਕਿ ਹੁਣ ਇਹ ਇਸੇ ਤਰ੍ਹਾਂ ਜਾਰੀ ਰਹਿਣਗੀਆਂ, ਜਿਹੜਾ ਵੀ ਕੋਈ ਇਸ ਤਰ੍ਹਾਂ ਇਲੀਗਲ ਮਾਈਨਿੰਗ ਕੀਤੀ ਜਾਏਗੀ ਜੇ ਕਰੇਗਾ?
ਬਿਲਕੁਲ ਜੀ, ਜਿੱਥੇ ਕੋਈ ਇਲੀਗਲ ਮਾਈਨਿੰਗ ਹੋਊਗੀ ਜਾਂ ਕੋਈ ਇਲੀਗਲ ਕ੍ਰੈਸ਼ਰ ਲੱਗਾ ਹੋਊਗਾ, ਆਹ ਮਤਲਬ 10-15 ਦਿਨ ਪਹਿਲਾਂ ਹੀ ਦੋ ਤਿੰਨ ਮੈਂ ਕਿਹਾ ਐਫਆਈਆਰ ਹੋਈਆਂ ਨੇ ਆਪਣੇ ਤਲਵਾੜਾ ਬਲਾਕ ਦੇ ਵੀ ਔਰ ਹਾਜੀਪੁਰ ਬਲਾਕ ਦੇ ਵੀ ਕ੍ਰੈਸ਼ਰਾਂ ਦੇ ਉੱਤੇ। ਜਿਹੜਾ ਵੀ ਕੋਈ ਇਲੀਗਲ ਮਾਈਨਿੰਗ ਕਰੂਗਾ, ਉਹਨਾਂ ਦੇ ਖਿਲਾਫ ਕਾਰਵਾਈ ਹੋਊਗੀ। ਔਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਬੜਾ ਪਲਾਨ ਤਰੀਕੇ ਦੇ ਨਾਲ ਜੋ ਲੋਕਾਂ ਨੂੰ ਟਿੱਪਰਾਂ ਦੀ ਪ੍ਰੋਬਲਮ ਆਉਂਦੀ ਹੈ ਵੀ ਟਿੱਪਰਾਂ ਲੰਘਣੀਆਂ ਤੇ ਹੁਣ ਸੜਕ ਤੋਂ ਹੀ ਆ, ਜੇ ਕੋਈ ਕ੍ਰੈਸ਼ਰ ਹਿਮਾਚਲ ਦੇ ਵਿੱਚ ਲੰਘਦੇ ਇੱਥੋਂ, ਇਹ ਜ਼ਰੂਰੀ ਨਹੀਂ ਕਿ ਪੰਜਾਬ ਦੇ ਹੀ ਲੰਘਦੇ ਆ, ਹਿਮਾਚਲ ਦੇ ਕ੍ਰੈਸ਼ਰ ਵੀ, ਇਹ ਗੱਡੀਆਂ ਵੀ ਇੱਥੋਂ ਹੀ ਕ੍ਰਾਸ ਹੋ ਕੇ ਲੰਘ ਰਹੀਆਂ। ਔਰ ਅਸੀਂ ਬੜੇ ਪਲਾਨ ਤਰੀਕੇ ਦੇ ਨਾਲ ਉਹਨੂੰ ਇੰਪਲੀਮੈਂਟ ਕਰਨ ਜਾ ਰਹੇ ਹਾਂ। ਸਾਈਨ ਬੋਰਡ ਆਪਾਂ ਵਧੀਆ ਤਰੀਕੇ ਨਾਲ ਲਗਾਉਣ ਜਾ ਰਹੇ ਹਾਂ ਔਰ ਇਹਨਾਂ ਦੀ ਮੀਟਿੰਗ ਵੀ ਕਰਾਂਗੇ, ਜੋ ਟਿੱਪਰ ਯੂਨੀਅਨ ਆ ਜਾਂ ਕੋਈ ਕ੍ਰੈਸ਼ਰ ਯੂਨੀਅਨ ਆ ਜਾਂ ਕੋਈ ਹੋਰ ਕੋਈ ਨੁਮਾਇੰਦੇ ਆ। ਮੈਂ ਐਸਡੀਐਮ ਸਾਹਿਬ ਔਰ ਐਸਐਚਓ ਸਾਹਿਬ ਨੂੰ ਨਾਲ ਲੈ ਕੇ, ਡਿਪਟੀ ਸਾਹਿਬ ਨੂੰ, ਆਪਾਂ ਅਗਲੇ ਹਫਤੇ ਮੀਟਿੰਗ ਕਰਨ ਜਾ ਰਹੇ ਹਾਂ ਇੱਥੇ। ਔਰ ਬਿਲਕੁਲ ਸਖਤ ਹਦਾਇਤ ਹੋਊਗੀ ਉਹਨਾਂ ਨੂੰ ਕਿ ਬਈ ਜਿਹੜਾ ਟਾਈਮ ਸਵੇਰੇ ਫਿਕਸ ਕੀਤਾ ਹੈ 6 ਤੋਂ 9 ਔਰ ਛੁੱਟੀ ਦਾ ਟਾਈਮ, ਦੁਪਹਿਰ ਦਾ ਟਾਈਮ ਹੈ ਜਿਹੜਾ, ਉਸ ਸਮੇਂ ਦੇ ਬਾਅਦ ਕੋਈ ਵੀ ਜਿਹੜਾ ਟਿੱਪਰ ਆ ਔਨ ਰੋਡ ਨਹੀਂ ਲੰਘਣ ਦਿੱਤਾ ਜਾਊਗਾ ਔਰ ਜਿਹੜਾ ਕੋਈ ਲੰਘੂਗਾ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਮੈਂ ਵੀ ਰੋਜ਼ ਸੜਕ ਤੋਂ ਲੰਘਦਾ, ਕਈਆਂ ਦੇ ਖਿਲਾਫ ਕਾਰਵਾਈਆਂ ਕਰਵਾਈ ਦੀਆਂ ਵੀ ਆ। ਕੋਈ ਉੱਪਰ ਤਰਪਾਲ ਨਹੀਂ ਪਾਈ ਹੁੰਦੀ, ਕੋਈ ਰੇਤਾ ਲੋਕਾਂ ਦੇ ਅੱਖਾਂ 'ਚ ਪੈਂਦੀ ਹੈ, ਉਹਨਾਂ ਦੇ ਖਿਲਾਫ ਕਾਰਵਾਈਆਂ ਵੀ ਕਰਵਾਈ ਦੀਆਂ ਨੇ। ਪਰ ਹਰ ਸਮੇਂ ਆਪਾਂ ਸੜਕ ਦੇ ਉੱਤੇ ਨਹੀਂ ਰਹਿ ਸਕਦੇ ਔਰ ਜਿਹੜਾ ਬੰਦਾ ਸਾਡੇ ਕੋਈ ਧਿਆਨ ਦੇ ਵਿੱਚ ਲੈ ਕੇ ਆਉਂਦਾ ਇਹੋ ਜਿਹੀ ਚੀਜ਼, ਉਹਨਾਂ ਦੇ ਖਿਲਾਫ ਕਾਰਵਾਈਆਂ ਕਰਵਾਈ ਦੀਆਂ।
ਇੱਕ ਆਖਰੀ ਸਵਾਲ ਹੈ, ਕੁਝ ਲੋਕਾਂ ਦੀ ਮੰਗ ਹੈ, ਇਹ ਝੀਰ ਦੀ ਖੂਹੀ ਦੇ ਨਾਲ ਇੱਕ ਬਾਰਡਰ ਪੈਂਦਾ ਪੰਜਾਬ ਹਿਮਾਚਲ ਦਾ, ਜਿਸ ਤਰ੍ਹਾਂ ਤੁਹਾਡੇ ਹਲਕੇ 'ਚ ਤਾਂ ਹੈ ਨਹੀਂ, ਉੱਥੇ ਬਹੁਤ ਸਾਰੀਆਂ ਗੱਡੀਆਂ ਆਉਂਦੀਆਂ, ਗੱਡੀਆਂ ਨਿਕਲਦੀਆਂ ਫਿਰ ਝੀਰ ਦੀ ਖੂਹੀ, ਝੀਰ ਦੀ ਖੂਹੀ ਤੋਂ ਜਾ ਕੇ ਦਸੂਹਾ ਮੁਕੇਰੀਆਂ ਸੜਕਾਂ 'ਤੇ ਜਿਹੜੀਆਂ ਅੱਗੇ ਉਹਨਾਂ ਦੀ ਆਵਾਜਾਈ ਹੁੰਦੀ ਹੈ। ਇਹ ਉਹ ਲੋਕਾਂ ਦੀ ਬਹੁਤ ਮੰਗ ਹੈ ਕਿ ਹਿਮਾਚਲ ਤੋਂ ਜਿਹੜੀਆਂ ਗੱਡੀਆਂ ਆ ਰਹੀਆਂ ਨੇ, ਪੰਜਾਬ ਦੇ ਚਲੋ ਇੱਥੇ ਪੰਜਾਬ ਦੇ ਨੇ, ਪਰ ਹਿਮਾਚਲ ਤੋਂ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਗੱਡੀਆਂ ਆਉਂਦੀਆਂ ਨੇ ਔਰ ਉਹ ਗੱਡੀਆਂ ਦੇ ਨਾਲ ਨਾ ਤਾਂ ਉਹਨਾਂ ਨੇ ਢੱਕਿਆ ਹੁੰਦਾ ਹੈ, ਨਾ ਤਾਂ ਉਹ ਕਿਸੇ ਕਾਨੂੰਨ ਦੀ ਪਾਲਣਾ ਕਰਦੇ ਨੇ। ਇੱਥੋਂ ਤੱਕ ਫਾਰਮ ਹੋਣਾ ਚਾਹੀਦਾ, ਉਹ ਫਾਰਮ ਤੱਕ ਨਹੀਂ ਹਿਮਾਚਲ ਦੀਆਂ ਗੱਡੀਆਂ ਤੋਂ ਹੁੰਦੇ ਹੈ। ਉਹਦੇ 'ਤੇ ਜ਼ਰੂਰ ਕੋਈ ਕਾਰਵਾਈ ਪੰਜਾਬ ਸਰਕਾਰ ਕਰੇ, ਤੇ ਉਹਦੇ ਸੰਬੰਧ ਵਿੱਚ ਕੁਝ ਕਰੋਗੇ ਫਿਰ?
ਬਿਲਕੁਲ, ਜਿਹੜੇ ਕੋਈ ਗੱਡੀਆਂ ਆ ਰਹੀਆਂ ਨੇ ਉੱਧਰੋਂ, ਆਪਾਂ ਜਿਹੜੇ ਹੁਣ ਕਹਿ ਰਹੇ ਹਾਂ ਕਿ ਮੀਟਿੰਗ ਆਪਾਂ ਕਰਨੀ, ਉਹਦੇ ਵਿੱਚ ਜ਼ਰੂਰ ਡਿਸਕਸ ਕਰਾਂਗੇ ਉਹਦਾ। ਔਰ ਜਿੱਥੇ ਲੱਗਦਾ ਹੋਊਗਾ ਕਿ ਕਿਤੇ ਨਾ ਕਿਤੇ ਉਹਨਾਂ ਦੀ ਗਲਤੀ ਹੈ, ਡਰਾਈਵਰ ਕੋਈ ਗਲਤੀ ਕਰਦੇ ਆ, ਉਹਨਾਂ ਦੇ ਖਿਲਾਫ ਵੀ ਆਪਾਂ ਜਿਹੜੀ ਆ ਉਹ ਕਾਰਵਾਈ ਕੀਤੀ ਜਾਊਗੀ।
ਤੇ ਕੋਈ ਹਲਕਾ ਵਾਸੀਆਂ ਨੂੰ ਮੈਸੇਜ?
ਹਲਕਾ ਵਾਸੀਆਂ ਨੂੰ ਮੈਂ ਤਾਂ ਇਹੀ ਬੇਨਤੀ ਵੀ ਔਰ ਅਪੀਲ ਵੀ ਹੈ ਕਿ ਕਈ ਲੋਕ ਸਵਾਲ ਚੱਕਦੇ ਆ ਵੀ ਐਮਐਲਏ ਇਸ ਕ੍ਰੈਸ਼ਰ 'ਤੇ ਕਿਉਂ ਜੀ, ਦੂਜੇ ਕ੍ਰੈਸ਼ਰ 'ਤੇ ਨਹੀਂ। ਗੱਲ ਤਾਂ ਇਹ ਕਿ ਜੇ ਆਪਾਂ ਬੋਲੀਏ, ਜੇ ਮੈਂ ਨਾ ਬੋਲਦਾ ਉਸ ਲੱਗਣ ਵਾਲੇ ਕ੍ਰੈਸ਼ਰ ਦੇ ਖਿਲਾਫ, ਤਾਂ ਲੋਕਾਂ ਨੇ ਕਹਿਣਾ ਸੀ ਵੀ ਐਮਐਲਏ ਬੋਲਦਾ ਨਹੀਂ ਗਾ, ਇਹਦੀ ਹਿੱਸੇ ਪੱਤੀ ਹੋ ਗਈ, ਸੈਟਿੰਗ ਹੋ ਗਈ ਜੀ ਉੱਥੇ। ਜੇ ਆਪਾਂ ਬੋਲੇ ਹਾਂ, ਉਸ ਕ੍ਰੈਸ਼ਰ ਨੂੰ ਨਹੀਂ ਲੱਗਣ ਦੇਣਾ ਚਾਹੁੰਦੇ ਜਾਂ ਹੋਰ ਕੋਈ ਕ੍ਰੈਸ਼ਰ ਸਾਡੇ ਇਲਾਕੇ 'ਚ ਗਲਤ ਕੋਈ ਲੱਗ ਰਿਹਾ, ਜੇ ਆਪਾਂ ਉਹਦੇ ਖਿਲਾਫ ਆਵਾਜ਼ ਉਠਾਉਂਦੇ ਹਾਂ ਤਾਂ ਘੱਟੋ ਘੱਟ ਜੇ ਕੋਈ ਤੁਸੀਂ ਚੰਗੀ ਚੀਜ਼ ਗੱਲ ਨਹੀਂ ਕਰ ਸਕਦੇ, ਘੱਟੋ ਘੱਟ ਜੇ ਸਾਥ ਨਹੀਂ ਦੇ ਸਕਦੇ ਤਾਂ ਘੱਟੋ ਘੱਟ ਵਿਰੋਧ ਤਾਂ ਨਾ ਕਰੋ ਇਸ ਗੱਲ ਦਾ। ਤੁਸੀਂ ਜੇ ਸਾਥ ਦੇਣ ਜੋਗੇ ਨਹੀਂ ਹੈਗੇ, ਤੁਸੀਂ ਸਿਰਫ ਜੇ ਸੋਸ਼ਲ ਮੀਡੀਆ ਦੇ ਉੱਤੇ ਹੀ ਆਪਣੀਆਂ ਇਹ ਪੈਸੇ ਕਮਾਉਣ ਦੀ ਸਿਰਫ ਗੱਲ ਕਰਨੀ ਆ, ਤਾਂ ਘੱਟੋ ਘੱਟ ਵਿਰੋਧ ਤਾਂ ਢੰਗ ਦੇ ਨਾਲ ਕਰੋ ਨਾ ਤੁਸੀਂ। ਆਪਾਂ ਲੋਕਾਂ ਦੀ ਗੱਲ ਹੈ ਜਿਹੜੀ ਉਹ ਲੈ ਕੇ ਜਾਵਾਂਗੇ ਔਰ ਜਿਹੜੇ ਇਲੀਗਲ ਕ੍ਰੈਸ਼ਰ ਆ ਉਹਨਾਂ ਨੂੰ ਬੰਦ ਕਰਾਉਣ ਦੀ ਆਵਾਜ਼ ਜਿਹੜੀ ਮੈਂ ਚੱਕੀ ਹੈ, ਉਹ ਅਸੀਂ ਜ਼ਰੂਰ 100% ਗਰਾਊਂਡ ਲੈਵਲ ਦੇ ਉੱਤੇ ਲੈ ਕੇ ਜਾਵਾਂਗੇ।
ਬਹੁਤ ਸਾਰੇ ਲੋਕਾਂ ਦੀਆਂ ਉਮੀਦਾਂ ਤੁਹਾਡੇ ਤੇ ਹੁਣ ਜੁੜ ਗਈਆਂ ਹੋਈਆਂ, ਕਿਉਂ ਕੱਲ੍ਹ ਦੀ ਉਹ ਵੀਡੀਓ ਤੋਂ ਬਾਅਦ ਬਹੁਤ ਐਪਰੀਸ਼ੀਏਟ ਕੀਤਾ ਕਿ ਪਹਿਲੀ ਵਾਰੀ ਕਿਸੇ ਸਰਕਾਰ ਦੇ ਵਿੱਚ ਰਹਿ ਕੇ ਕਿਸੇ ਹਲਕਾ ਵਿਧਾਇਕ ਨੇ ਇਹਨਾਂ ਇੰਡਸਟਰੀਆਂ ਜਿਹੜੀ ਇਲੀਗਲ ਤਰੀਕੇ ਦੇ ਨਾਲ ਐਸਟੈਬਲਿਸ਼ ਕੀਤੀਆਂ ਜਾ ਰਹੀਆਂ, ਉਹਨਾਂ ਦੇ ਖਿਲਾਫ ਆਵਾਜ਼ ਚੱਕੀ ਹੈ।
ਬਿਲਕੁਲ, ਮੈਂ ਤੁਹਾਨੂੰ ਦੱਸ ਰਿਹਾ ਸੀ ਜਿਵੇਂ ਮੈਂ ਕੱਲ੍ਹ ਬਡਲੇ ਗਿਆ ਸੀਗਾ ਛਿੰਝ ਦੇ ਉੱਤੇ ਔਰ ਤਕਰੀਬਨ ਸਾਰੀਆਂ ਪੰਚਾਇਤਾਂ ਇਲਾਕੇ ਦੀਆਂ ਉੱਥੇ ਸੀਗੀਆਂ ਔਰ ਆਲਮੋਸਟ ਉਹਨਾਂ ਨੇ ਬਹੁਤ ਜ਼ਿਆਦਾ ਜਿਹੜੀ ਖੁਸ਼ੀ ਜ਼ਾਹਿਰ ਕੀਤੀ ਹੈ ਵੀ ਚਲੋ ਜਿਸ ਬੰਦੇ ਨੂੰ ਅਸੀਂ ਚੁਣ ਕੇ ਭੇਜਿਆ ਉਹਨੇ ਸਾਡੇ ਇਲਾਕੇ ਦੀ ਆਵਾਜ਼ ਚੁੱਕੀ ਹੈ। ਔਰ ਮੇਰੀ ਡਿਊਟੀ ਵੀ ਹੈ ਔਰ ਮੇਰਾ ਫਰਜ਼ ਵੀ ਹੈ, ਹੋਰ ਵੀ ਜਿਹੜੀ ਉਹ ਮੰਗ ਉਹਨਾਂ ਨੇ ਰੱਖੀਆਂ ਨੇ ਉਹ ਸਾਰੀਆਂ ਦੇ ਉੱਤੇ ਪਹਿਰਾ ਦਿੱਤਾ ਜਾਊਗਾ। ਪਰ ਮੈਂ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਸਾਡਾ ਇਸ ਮੁਹਿੰਮ ਦੇ ਵਿੱਚ ਜ਼ਰੂਰ ਸਾਥ ਦੇਣਾ ਤੁਸੀਂ। ਇਹ ਲੜਾਈ ਇਕੱਲੀ ਐਮਐਲਏ ਦੀ ਲੜਾਈ ਨਹੀਂ ਹੈਗੀ, ਆਪਣੇ ਇਲਾਕੇ ਦੀ ਲੜਾਈ ਹੈ, ਇਲਾਕੇ ਦੇ ਲੋਕਾਂ ਦੀ ਲੜਾਈ ਹੈ। ਔਰ ਜਿਹੜੀਆਂ ਕੋਈ ਕਮੇਟੀਆਂ ਵਗੈਰਾ ਵੀ ਬਣੀਆਂ ਨੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਕੱਲੇ ਐਮਐਲਏ ਦੇ ਖਿਲਾਫ ਧਰਨੇ ਮਾਰ ਕੇ ਜਾਂ ਐਮਐਲਏ ਦੇ ਖਿਲਾਫ ਕੋਈ ਚਾਰ ਬਾਈਟਾਂ ਦੇ ਕੇ ਜਾਂ ਕੋਈ ਸ਼ਿਕਾਇਤਾਂ ਕਰਕੇ ਮਸਲਾ ਹੱਲ ਨਹੀਂ ਹੋਣਾ।
ਇਸ ਕੰਮ ਨੂੰ ਇਹ ਬੰਦ ਕਰਾਉਣ ਲਈ ਗਰਾਊਂਡ ਲੈਵਲ 'ਤੇ ਜਾਣਾ ਪੈਣਾ।